ਝੋਨੇ ਵਿੱਚ ਪਹਿਲਾ urea ਕਿੰਨੇ ਦਿਨਾਂ ਤੇ ਪਾਇਆ ਜਾਵੇ ਤੇ ਆਖਰੀ urea ਕਿੰਨੇ ਦਿਨਾਂ ਤੇ ਪਾਇਆ ਜਾਵੇ, ਤੇ ਝੋਨੇ ਦੇ ਵਿੱਚ ਦੂਜਾ, ਤੀਜਾ ਜਾਂ ਚੌਥਾ urea ਕਿੰਨੇ ਕਿੰਨੇ ਦਿਨਾਂ ਦੇ ਵਕਫੇ ਤੇ ਪਾਇਆ ਜਾਵੇ, ਕੱਦੂ ਦੇ ਵਿੱਚ urea ਪਾਏ ਹੋਏ ਦੇ ਕਿੰਨੇ ਕੁ ਰਿਜ਼ਲਟ ਮਿਲਦੇ ਨੇ, ਜਾਂ ਸੁੱਕੇ ਵਾਹਣ ਦੇ ਵਿੱਚ urea ਪਾ ਕੇ ਉਸ ਤੋਂ ਬਾਅਦ ਕੱਦੂ ਕਰਨ ਦੇ ਕਿੰਨੇ ਕੁ ਰਿਜ਼ਲਟ ਮਿਲਦੇ ਨੇ, ਤੇ ਝੋਨਾ ਲਾਉਣ ਤੋਂ ਨਾਲ ਦੀ ਨਾਲ urea ਪਾਉਣ ਦਾ ਕਿੰਨਾ ਕੁ ਫਾਇਦਾ। ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਆਪਾਂ ਪਹਿਲਾਂ ਜਿਹੜੀ ਕੈਪਚਰਿੰਗ ਹੋ ਰਹੀ ਆ ਆਪਣੀ ਜ਼ਮੀਨ ਦੀ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜਾ ਆਹ ਤੁਹਾਨੂੰ ਜ਼ਿਆਦਾ ਡਾਰਕਨੈਸ ਦੇ ਵਿੱਚ ਖੇਤ ਦਿਖਦਾ ਜੀ, ਇਹ ਲੱਗਿਆ ਹੋਇਆ ਜੀ 17 ਜੂਨ ਦਾ, ਤੇ ਇੱਧਰਲਾ ਖੇਤ ਲੱਗਿਆ ਹੋਇਆ ਜੀ 23 ਜੂਨ ਦਾ, 23 ਜੂਨ 2024, ਇਹ ਲੱਗਿਆ ਹੋਇਆ 17 ਜੂਨ 2024। ਤੇ ਅੱਜ ਵੀਡੀਓ ਜਿਹੜੀ ਸ਼ੂਟਿੰਗ ਹੋ ਰਹੀ ਹੈ ਇਹ ਹੋ ਰਹੀ ਹੈ ਜੀ 5 ਜੁਲਾਈ 2024। ਮੰਨ ਲਓ ਆਹ ਝੋਨੇ ਨੂੰ ਲੱਗੇ ਹੋਏ ਨੂੰ 18 ਦਿਨ ਹੋ ਗਏ, ਤੇ ਆਹ 23 7 5 12, ਇਹਨੂੰ 12 ਦਿਨ ਹੋ ਗਏ, 12 ਤੇ 18 ਦਿਨ ਹੋ ਗਏ ਮੰਨ ਲਓ। ਤੇ ਆਪਾਂ ਨੇ ਕਿਵੇਂ ਗੱਲਬਾਤ ਕਰਨੀ ਹੈ ਜਿਹੜੀ ਯੂਰੀਏ ਦੇ ਕਨਸੈਪਟ ਵਾਲੀ। ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਗਾਹ ਪੈ ਰਿਹਾ YouTube ਦੇ ਉੱਤੇ ਵੀ ਸੁੱਕੇ ਦੇ ਵਿੱਚ urea ਪਾ ਕੇ ਆਪਾਂ ਨੂੰ ਕੱਦੂ ਕਰਨ ਦੇ ਬਹੁਤ ਫਾਇਦੇ ਮਿਲਦੇ ਨੇ, ਜਾਂ ਸਾਰਾ urea ਮੈਂ ਸੁੱਕੇ ਦੇ ਵਿੱਚ ਪਾਤਾ, ਬਾਅਦ ਵਿੱਚ ਇੱਕ ਵੀ urea ਨਹੀਂ ਪਾਇਆ, ਤੇ ਜਾਂ ਝੋਨਾ ਲਾਉਣ ਸਾਰ urea ਪਾਤਾ। ਆਪਾਂ ਪਹਿਲਾਂ ਇਹ ਕਨਸੈਪਟ ਸਮਝੋ ਜੀ ਵੀ ਜਿਹੜਾ ਲੌਂਗ ਡਿਊਰੇਸ਼ਨ ਵੈਰਾਈਟੀਆਂ ਨੇ ਨਾ, ਜਿਵੇਂ ਕਿ ਫੋਰ ਐਗਜ਼ਾਮਪਲ ਸੁਪਰੀਮ 110 ਜਾਂ ਪੂਸਾ 44 ਵਰਗੀਆਂ, ਜਿਹੜੀਆਂ 120 ਤੋਂ ਲੈ ਕੇ 130 ਦਿਨ ਲੈਂਦੀਆਂ ਨੇ ਪਨੀਰੀ ਲਾਉਣ ਤੋਂ ਬਾਅਦ। ਇਹ ਵੈਰਾਈਟੀਆਂ ਆਪਣੀ ਚਿੱਟੀ ਜੜ ਆ ਜਿਹੜੀ urea ਖਾਣ ਵਾਲੀ ਜੜ ਆ, ਉਹ 10 ਤੋਂ 12 ਦਿਨਾਂ ਬਾਅਦ ਕੱਢਦੀਆਂ ਨੇ, ਝੋਨਾ ਲੱਗਣ ਤੋਂ 10 ਤੋਂ 12 ਦਿਨ ਬਾਅਦ ਕੱਢਦੀਆਂ ਨੇ। ਜੇ ਝੋਨਾ ਲਾਉਣ ਵੇਲੇ ਕਾਫੀ ਜ਼ਿਆਦਾ ਗਰਮੀ ਪੈਂਦੀ ਆ, ਇੱਕ ਹੱਦ ਤੋਂ ਵੱਧ ਟੈਂਪਰੇਚਰ ਆ ਜਿਹਦੇ ਨਾਲ ਝੋਨਾ ਮੱਚਦਾ, ਤਾਂ ਉਹ ਜੜ ਆ ਜਿਹੜੀ ਉਹ 15 ਦਿਨ 'ਤੇ ਜਾ ਕੇ ਨਿਕਲਦੀ ਆ urea ਖਾਣ ਵਾਲੀ। ਤੇ ਇਹ ਕਨਸੈਪਟ ਤੁਹਾਡਾ ਕਲੀਅਰ ਹੋ ਗਿਆ। ਤੇ ਜਿਹੜੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਨੇ PR 126 ਵਰਗੀਆਂ ਜਾਂ PR 124 ਵਰਗੀਆਂ, ਇਹ ਉਹ ਜੜ ਕੱਢਦੀਆਂ ਨੇ ਹਫ਼ਤੇ ਬਾਅਦ, 7 ਦਿਨਾਂ ਬਾਅਦ ਕੱਢਦੀਆਂ ਨੇ, ਕਿਉਂਕਿ PR 126 ਜਿਹੜੀਆਂ ਲੋਕ ਲੇਟ ਲਾਉਂਦੇ ਨੇ, ਇਸ ਕਰਕੇ ਉਦੋਂ ਟੈਂਪਰੇਚਰ ਦਾ ਵੀ ਫਰਕ ਪੈ ਜਾਂਦਾ। ਉਹ 7 ਕੁ ਦਿਨਾਂ ਬਾਅਦ ਉਹ urea ਆਪਣੀ urea ਖਾਣ ਵਾਲੀ ਜੜ ਆ ਜਿਹੜੀ ਉਹ ਨਿਕਲ ਆਉਂਦੀ ਆ। ਤੇ ਫਿਰ ਜਿਹੜਾ ਆਪਾਂ urea ਪਾਉਣੇ ਆ, ਯੂਰੀਏ ਦਾ ਅਸਰ ਰਹਿੰਦਾ ਕਿੰਨਾ? ਉਹ ਅਸਰ ਯੂਰੀਏ ਦਾ 3 ਦਿਨਾਂ ਤੋਂ ਸਟਾਰਟ ਹੁੰਦਾ ਤੇ 7 ਤੋਂ 8 ਦਿਨਾਂ ਤੱਕ ਅਸਰ ਰਹਿੰਦਾ। ਫਿਰ ਆਪਣਾ ਜਿਹੜਾ ਪਹਿਲਾਂ urea ਪਾਇਆ ਹੋਇਆ ਉਹਦਾ ਕੀ ਕਨਸੈਪਟ ਰਹਿ ਗਿਆ, ਇਹ ਤੁਸੀਂ ਆਪਦੇ ਆਪ ਸਮਝ ਸਕਦੇ ਹੋ। ਆਪਾਂ ਨੇ urea ਪਾਤਾ, ਮੰਨ ਲਓ urea ਪਾਉਣ ਤੋਂ ਬਾਅਦ ਖੇਤ ਨੂੰ ਵਹਾਈ ਕੀਤਾ ਹਲਾਂ ਨਾਲ ਜਾਂ ਰੋਟਾਵੇਟਰ ਨਾਲ, ਜਿਵੇਂ ਵੀ ਖੇਤ ਨੂੰ ਵਹਾਈ ਕਰਨਾ ਜ਼ਰੂਰੀ ਹੁੰਦਾ। ਤੇ ਉਸ ਤੋਂ ਬਾਅਦ ਪਾਣੀ ਛੱਡਣਾ, ਪਾਣੀ ਛੱਡ ਕੇ ਕੱਦੂ ਕਰਨਾ ਜਾਂ ਗਾਹਣ ਕਰਨਾ ਕਹਿੰਦੇ ਆਪਾਂ। ਉਸ ਤੋਂ ਬਾਅਦ ਲੇਬਰ ਮਿਲੂਗੀ, ਫਿਰ ਲੇਬਰ ਨੇ ਝੋਨਾ ਲਾਉਣਾ, ਫਿਰ ਉਹ ਝੋਨੇ ਨੇ ਤੁਰਨਾ, ਚਿੱਟੀ ਜੜ ਕੱਢਣੀ ਆ, ਤਾਂ ਉਹ urea ਕਿੱਥੇ ਰਹਿ ਗਿਆ? ਉਹ ਯੂਰੀਏ ਦਾ ਧਰਤੀ ਦੇ ਵਿੱਚ ਅਸਰ ਰਿਹਾ ਜਾਂ ਨਾ ਰਿਹਾ?
ਇਸ ਕਨਸੈਪਟ ਦੇ ਉੱਤੇ ਜਿਹੜਾ ਕੰਮ ਕਰਨਾ ਜਾਂ ਟਰਾਇਲ ਲਾਉਣੇ ਨੇ, ਕਿਸਾਨ ਨੇ ਲਾਉਣੇ ਨੇ। ਕਿਸਾਨ ਜ਼ਿਆਦਾਤਰ ਟਰਾਇਲ ਘੱਟ ਲਾਉਂਦੇ ਨੇ, ਗੱਲਾਂ ਨੋਟਿਸ ਘੱਟ ਕਰਦੇ ਨੇ। ਤੁਹਾਡੇ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਇੱਥੇ ਮੈਂ ਕਲੀਅਰ ਕਰ ਦੇਣਾ ਚਾਹੂੰਗਾ। ਆਪਣੇ ਝੋਨੇ ਦੇ ਆਪਣੇ ਟਰਾਇਲ ਦੇ ਮੁਤਾਬਕ ਝੋਨੇ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਆ ਜਿਹੜੀ ਉਹ ਦੂਜੇ, ਤੀਜੇ ਜਾਂ ਚੌਥੇ ਯੂਰੀਏ ਦੀ ਆ, ਨਾ ਕਿ ਪਹਿਲੇ ਯੂਰੀਏ ਦੀ। ਇਹ ਮੇਰਾ ਤਜਰਬਾ ਲਾ ਲਓ, ਚਾਹੇ ਕਿਸੇ ਹੋਰ ਵੀਰ ਦਾ ਤਜਰਬਾ ਲਾ ਲਓ, ਵੀ ਕੋਈ ਰਿਸਰਚ ਕਰੇ ਨਾ ਕਰੇ, ਅਸੀਂ ਆਪਦੇ ਖੇਤਾਂ ਦੇ ਵਿੱਚ ਰਿਸਰਚ ਆਪ ਕਰਦੇ ਹਾਂ, ਆਪਦੇ ਟਰਾਇਲ ਆਪ ਲਾਉਂਦੇ ਹਾਂ। ਹੁਣ ਜਿਹੜਾ ਆਹ ਝੋਨਾ ਜੀ, ਇਹ 17 ਜੂਨ ਦਾ ਲੱਗਿਆ ਹੋਇਆ, ਅੱਜ 5 ਜੁਲਾਈ ਆ, ਇਹ 18 ਦਿਨ ਦਾ ਹੋ ਗਿਆ। ਤੁਸੀਂ ਇਹ ਝੋਨੇ ਦੇ ਵਿੱਚ ਗਰੀਨਨੈਸ ਦੇਖ ਸਕਦੇ ਹੋ, ਡਾਰਕਨੈਸ ਦੇਖ ਸਕਦੇ ਹੋ, ਟਿਲਰਿੰਗ ਦੇਖ ਸਕਦੇ ਹੋ ਵੀ ਇਹਨੇ ਕਿੰਨੇ ਕਿੰਨੇ ਟਿੱਲਰ ਕਰੇ ਨੇ। 5 5, 7 7 ਟਿੱਲਰ ਹੋ ਗਏ, ਕਿਤੇ ਕਿਤੇ 8 8 ਹੋ ਗਏ ਤੇ 15 15 ਦੇ ਨੇੜੇ ਤੇੜੇ ਇਹਨੇ ਟਿੱਲਰ ਕਰਨੇ ਨੇ। ਇਹ 17 ਜੂਨ ਦਾ ਲੱਗਿਆ ਹੋਇਆ ਤੇ ਆਹ 23 ਜੂਨ ਦਾ ਲੱਗਿਆ ਹੋਇਆ। ਤੇ ਇਹਦੇ ਵਿੱਚ ਆਪਾਂ ਨੇ ਹੁਣ ਤੱਕ ਕੀ ਪ੍ਰੈਕਟਿਸ ਕਰੀ ਆ? ਹੁਣ ਤੱਕ ਆਪਾਂ ਨੇ ਜੀ ਇਹਦੇ ਵਿੱਚ ਇੱਕ ਵੀ urea ਨਹੀਂ ਪਾਇਆ। 18 ਦਿਨ ਦਾ ਝੋਨਾ ਹੋ ਗਿਆ, ਇੱਕ ਵੀ urea ਨਹੀਂ ਪਾਇਆ ਤੇ ਇੰਨਾ ਗਰੋਥ ਕਿਵੇਂ ਕਰ ਗਿਆ ਫਿਰ? ਝੋਨੇ ਦੀ ਆਪਣੇ ਆਪ ਫਿਤਰਤ ਆ, ਜੇ ਮੌਸਮ ਠੰਡਾ ਰਹੂਗਾ ਉਹਨੇ ਗਰੋਥ ਕਰਨੀ ਹੀ ਕਰਨੀ ਆ। ਜਿਹੜਾ ਤੁਸੀਂ ਵਾਹਣ ਦੇ ਵਿੱਚ urea ਪਾਉਣੇ ਹੋ ਜਾਂ ਝੋਨਾ ਲਾਉਣ ਤੇ ਬਾਅਦ ਨਾਲ ਦੀ ਨਾਲ urea ਪਾਉਣੇ ਹੋ ਜਾਂ ਤੁਸੀਂ ਕੱਦੂ ਦੀ ਆਖਰੀ ਵਹਾਈ ਵੇਲੇ urea ਪਾਉਣੇ ਹੋ, ਉਹ ਯੂਰੀਏ ਦਾ ਤਾਂ ਨਾਮ ਚੱਲ ਜਾਂਦਾ ਇਕੱਲਾ। ਕਿਉਂਕਿ ਇਸ ਵਾਰ ਟੈਂਪਰੇਚਰ ਪਹਿਲਾਂ ਗਰਮ ਰਿਹਾ ਬਹੁਤ, ਉਸ ਤੋਂ ਬਾਅਦ ਟੈਂਪਰੇਚਰ ਘੱਟ ਰਿਹਾ, ਠੰਡਾ ਰਿਹਾ ਮੌਸਮ। ਝੋਨੇ ਨੇ ਵੈਸੇ ਹੀ ਟਿਲਰਿੰਗ ਜ਼ਿਆਦਾ ਕਰੀ ਆ, ਵੈਸੇ ਹੀ ਡਾਰਕਨੈਸ ਜ਼ਿਆਦਾ ਰੱਖੀ ਆ। ਆਪਣਾ ਆਹ ਝੋਨਾ 18 ਦਿਨਾਂ ਦਾ, ਅੱਜ ਇਹਦੇ ਵਿੱਚ ਪਹਿਲੀ ਕਿਸ਼ਤ ਪਾਈ ਹੈ ਇਹ ਝੋਨੇ ਦੇ ਵਿੱਚ, ਪਹਿਲੀ ਕਿਸ਼ਤ। 14 ਵਿੱਘੇ ਜਗ੍ਹਾ ਇਹ ਆ, 14 ਵਿੱਘੇ ਜਗ੍ਹਾ ਇਹ ਆ, ਮੰਨ ਲਓ ਅਪਰੋਕਸੀਮੇਟਲੀ 3 ਏਕੜ ਇਹ ਨੇ, 3 ਏਕੜ ਇਹ ਨੇ, ਤਿੰਨ ਤਿੰਨ ਬੈਗ ਦੋਨਾਂ ਦੇ ਵਿੱਚ ਪਾਤੇ। ਇਹਦੇ ਵਿੱਚ ਤਾਂ ਅਗੇਤਾ ਪੈ ਗਿਆ ਕਿਉਂਕਿ ਲੇਬਰ ਵਾਲਾ ਬੰਦਾ ਜਿਹੜਾ ਉਹ ਅੱਜ ਮਿਲਿਆ ਸੀ ਆਪਾਂ ਨੂੰ, ਉਹ ਕਹਿੰਦਾ ਵੀ ਇੱਕ ਦਿਨ ਵਾਸਤੇ ਮੈਂ ਆਇਆ, ਤਾਂ ਕਰਕੇ ਆਪਾਂ ਨੇ ਸਾਰੇ 25 ਜੂਨ ਵਾਲੇ ਦੇ ਵਿੱਚ ਵੀ ਅੱਜ ਪਾਤਾ 10 ਦਿਨ ਵਾਲੇ 'ਚ, ਤੇ ਆਹ 18 ਦਿਨ ਵਾਲੇ ਦੇ ਵਿੱਚ ਵੀ ਅੱਜ ਪਾਇਆ। ਫੇਰ ਹੁਣ ਤੁਹਾਡੇ ਸਵਾਲ ਨੇ ਜਿਹੜੇ ਉਹ ਕਿੱਥੇ ਗਏ ਵੀ urea ਪਹਿਲਾਂ ਪਾਇਆ ਕਿੱਥੇ ਗਿਆ? ਜਿਹੜਾ ਪਹਿਲਾਂ urea ਪਾਉਣੇ ਹੋ ਜਾਂ ਝੋਨਾ ਲਾਉਣ ਸਾਰ ਪਾਉਣੇ ਹੋ, ਜਿੰਨਾ ਛੇਤੀ urea ਪਹਿਲਾਂ ਪਾਉਣੇ ਹੋ ਓਨਾ ਤੁਹਾਡਾ ਯੂਰੀਏ ਦਾ ਖਰਚਾ ਵੱਧਦਾ, ਯੂਰੀਏ ਤੁਹਾਡੇ ਜ਼ਿਆਦੇ ਪੈਂਦੇ ਨੇ, ਬਿਮਾਰੀ ਤੁਹਾਡੀ ਜ਼ਿਆਦੇ ਆਉਂਦੀ ਆ, ਝੋਨਾ ਉਹ ਘੱਟ ਨਿਕਲਦਾ। ਪਹਿਲਾ urea ਜਿਹੜਾ 7 ਦਿਨਾਂ ਤੋਂ ਬਾਅਦ ਪਾਓ, PR 126 ਜੇ 124 ਜਾਂ ਹੋਰ ਜਿਹੜੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਆ 1509 ਵਗੈਰਾ, ਉਹਨਾਂ ਦੇ ਵਿੱਚ 7 ਦਿਨਾਂ ਤੋਂ ਬਾਅਦ ਪਾਓ ਪਹਿਲਾ urea. ਜਿਹੜੀਆਂ ਲੌਂਗ ਡਿਊਰੇਸ਼ਨ ਵੈਰਾਈਟੀਆਂ ਨੇ, ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਨੇ, ਪੂਸਾ 44 ਵਰਗੀਆਂ, ਉਹਨਾਂ 'ਚ 12 ਤੋਂ 15 ਦਿਨਾਂ ਤੱਕ ਪਹਿਲਾ urea ਪਾਓ ਤੇ ਉਸ ਤੋਂ ਬਾਅਦ ਦੂਸਰਾ ਤੇ ਤੀਸਰਾ ਚੌਥਾ urea ਜ਼ਿਆਦਾ ਇੰਪੋਰਟੈਂਸ ਆ। ਜੇ ਚੌਥਾ ਪਾਉਣੇ ਹੋ ਤਾਂ। ਅਸੀਂ ਨਹੀਂ ਪਾਉਂਦੇ, ਅਸੀਂ 2 ਜਾਂ 2.5 ਯੂਰੀਏ ਹੀ ਪਾਉਣੇ ਨੇ, ਕਿਉਂਕਿ ਅਸੀਂ ਨੇ ਪਹਿਲਾਂ ਹੀ ਟਿਲਰਿੰਗ ਬਹੁਤ ਕਰਵਾ ਕੇ urea ਪਾਇਆ, ਹੁਣ ਇਹਨੇ ਸਾਰੇ ਹੀ ਖਾ ਲੈਣਾ ਉਹ।
ਅਸੀਂ ਨੇ ਇਹ urea ਜਿਹੜਾ ਪਾਇਆ ਉਹ 18 ਦਿਨਾਂ ਤੇ ਪਾਇਆ ਤੇ ਉਸ ਤੋਂ ਬਾਅਦ ਦੂਸਰਾ urea 25 ਦਿਨਾਂ ਤੇ ਪਾ ਦੇਣਾ ਤੇ ਤੀਸਰੇ ਯੂਰੀਏ ਦੇ ਵਿੱਚ ਜੇ ਲੋੜ ਪਈ, ਹਾਫ ਬੈਗ ਦੀ ਲੋੜ ਪਈ ਤਾਂ 30 ਦਿਨਾਂ ਤੇ ਪਾ ਦੇਣਾ। ਗੱਲ ਖਤਮ ਹੋ ਗਈ ਸਾਡੀ। ਯੂਰੀਏ ਦੇ ਖਰਚੇ ਬਚ ਗਏ, ਝੋਨਾ ਜ਼ਿਆਦਾ ਨਿਕਲੂਗਾ। ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਨੇ ਜਿਹੜੇ ਇਹ ਟਰਾਇਲ ਨੇ ਕਰਤੇ। ਤੇ ਝੋਨੇ ਦੇ ਵਿੱਚ urea ਅਸੀਂ ਨੇ ਇਹਦੇ ਵਿੱਚ 10 ਦਿਨਾਂ ਦੀ ਪਾਉਣਾ ਸੀ, ਪਰ ਸਾਨੂੰ ਲੇਬਰ ਵਾਲਾ ਨਾ ਕੋਈ ਬੰਦਾ ਮਿਲਿਆ ਤੇ ਨਾਲੇ ਅਸੀਂ ਝੋਨਾ ਅੱਗੇ ਲਾਉਣ ਲੱਗ ਗਏ, ਇਸ ਕਰਕੇ ਸਾਡੇ ਲਵੇ ਟਾਈਮ ਹੀ ਨਹੀਂ ਲੱਗਿਆ ਝੋਨਾ ਦੇ urea ਪਾਉਣ ਦਾ, ਤਾਂ ਕਰਕੇ ਸਾਡੇ 18 ਦਿਨ ਹੋ ਗਏ। ਪਰ ਸਾਡਾ ਇਹ ਟਰਾਇਲ ਲੱਗ ਗਿਆ ਵੀ 18 ਦਿਨ ਵਾਲਾ ਵੀ ਝੋਨਾ ਕੋਈ ਮਾੜਾ ਨਹੀਂ, ਕਿਤੋਂ ਕੋਈ ਇਹਦੀ ਟਿਲਰਿੰਗ ਨਹੀਂ ਮਾੜੀ, ਕਿਤੋਂ ਇਹਦੇ ਵਿੱਚ ਕੋਈ ਜੈਲੋਇਸ ਨਹੀਂ ਆਈ, ਕੋਈ ਪੀਲਾ ਨਹੀਂ ਪਿਆ, ਕੁਛ ਨਹੀਂ ਹੋਇਆ ਹੈਗਾ। ਇਸ ਵੀਡੀਓ ਦੇ ਵਿੱਚ ਮੈਨੂੰ ਹੋਰ ਜੇ ਕੋਈ ਸਵਾਲ ਹੋਇਆ ਯੂਰੀਆ ਬਾਬਤ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਵਾਲ ਪੁੱਛਿਓ, ਤੁਹਾਨੂੰ ਜਵਾਬ ਦੇਵਾਂਗੇ। ਤੇ Doctor Kheti group ਜੁਆਇਨ ਕਰਨਾ, WhatsApp group, ਤਾਂ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗੇ। ਜੇ ਕਿਸੇ ਵੀਰ ਨੇ ਪਰਸਨਲੀ ਆਡੀਓ ਜਾਂ ਮੈਸੇਜ ਸੈਂਡ ਕਰਨਾ WhatsApp ਤੇ ਤਾਂ ਉਹਦੇ ਲਈ ਨੰਬਰ ਹੈਗਾ 9872762951, 9872762951। ਮੈਂ ਜਾਣੀ ਕਿ ਸਾਰੇ ਕਿਸਾਨ ਵੀਰਾਂ ਨੂੰ ਇਹੀ ਗੁਜ਼ਾਰਿਸ਼ ਕਰਦਾ ਵੀ 7 ਦਿਨ ਤੋਂ ਪਹਿਲਾਂ ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਦੇ ਵਿੱਚ urea ਨਾ ਪਾਓ ਤੇ ਲੌਂਗ ਡਿਊਰੇਸ਼ਨ ਵੈਰਾਈਟੀਆਂ ਦੇ ਵਿੱਚ 10 ਦਿਨ ਤੋਂ ਪਹਿਲਾਂ urea ਨਾ ਪਾਓ। ਤੁਹਾਡਾ urea ਜਿਹੜਾ ਉਹ ਟੋਟਲ ਵੇਸਟ ਆਫ ਮਨੀ ਹੈ, ਜਾਂ ਧਰਤੀ ਦੀ ਮਿੱਟੀ ਵੀ ਖਰਾਬ ਕਰਦੇ ਹੋ ਤੁਸੀਂ, ਪੈਸਾ ਵੀ ਖਰਾਬ ਕਰਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਬਾਰਾ ਫੇਰ ਕਹਿਣਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਓ, ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗੇ।